ਆਹ ਦੇਖੋ, ਸਾਰੀ ਮਸ਼ੀਨ ਫੋਲਡਿੰਗ ਆ।
ਇਹ ਮਸ਼ੀਨ ਇਹਨੂੰ ਵੀ ਹਾਈਡ੍ਰੋਲਿਕ ਕਰਤਾ ਤੁਸੀਂ ਬਾਈ?
ਇਹ ਵੀ ਹਾਈਡ੍ਰੋਲਿਕ, ਇਹ ਡਬਲ ਐਕਸ਼ਨ ਜੈਕ ਲੱਗਾ, ਇਹਨੂੰ ਆਪਾਂ ਜਿੱਥੇ ਮਰਜ਼ੀ ਕਰਕੇ ਚਲਾ ਸਕਦੇ ਹਾਂ। ਨੀਵਾਂ ਚਲਾਉਣਾ ਕਿਸੇ ਨੀਵਾਂ ਚਲਾ ਸਕਦਾ, ਉੱਚਾ ਚਲਾਉਣਾ ਉੱਚਾ ਚਲਾ ਸਕਦਾ।
ਮਤਲਬ
ਕਿਵੇਂ ਆ, ਪਹਿਲਾਂ ਇੱਥੇ ਚੈਨਾਂ ਚੱਲਦੀਆਂ ਹੁੰਦੀਆਂ, ਇਹ ਵੀ ਅਸੀਂ ਗੀਅਰ ਕਰਤੇ ਆ ਚੀਜ਼ਾਂ ਤੇ।
ਅੱਛਾ ਜੀ,
ਧੱਕਾ ਹੁੰਦਾ ਜੀ ਤੇ ਉਹ ਮਾੜਾ ਨਟ ਨਹੀਂ ਚੱਲਦਾ ਮਸ਼ੀਨ ਤੇ। ਇਸ ਲਈ ਜਿਹੜੇ STL company ਦੇ ਨਟ ਆ, ਮੰਨ ਲਓ ਇਹ ਨਟ ਖਰਾਬ ਨਹੀਂ ਹੁੰਦੇ, ਨਾ ਤਾਂ ਸਲਿੱਪ ਹੋਣ ਜੀ ਇਹ।
ਤੇ 4 8 ਪੁਆਇੰਟਾਂ ਦੇ ਥਰੂ ਜਿੰਨੇ ਵੀ ਥਾਵਾਂ ਤੇ ਗਰੀਸ ਜਾਂਦਾ, ਓਨੇ ਥਾਵਾਂ ਤੇ ਗਰੀਸ ਪਹੁੰਚ ਜੂਗਾ।
ਹਾਂ ਸਾਰੇ ਬਾਕੀ।
ਲੈ ਵੀ ਸੱਜਣੋ, ਆਪਾਂ ਆਏ ਆ ਮਾਹਲਾ ਕਲਾਂ ਪਿੰਡ ਦੇ ਵਿੱਚ। ਮਾਹਲਾ ਕਲਾਂ ਪਿੰਡ ਦੇ ਵਿੱਚ ਬਹੁਤ ਕਿਰਤੀ ਪਰਿਵਾਰ ਆ, ਬੜੇ ਸਿਆਣੇ ਬੰਦੇ ਆ, ਬੜੇ ਪੁਰਾਣੇ ਬੰਦੇ ਆ। ਤੇ ਇਹ ਬੰਦੇ ਮੱਕੀ ਵਾਲੀਆਂ ਮਸ਼ੀਨਾਂ ਬਣਾਉਂਦੇ ਆ, ਜਿਹੜੀਆਂ ਸਾਈਲੇਜ ਦਾ ਕੰਮ ਕਰਦੀਆਂ ਮਸ਼ੀਨਾਂ ਆ। ਤੁਸੀਂ ਦੇਖੋਗੇ ਕਿ ਕੱਲਾ ਕੱਲਾ ਪਾਰਟ ਆ ਜਿਹੜਾ ਬਾਈ ਹੁਣਾਂ ਦੇ ਕੋਲੇ ਬਣੀ ਜਾਂਦਾ। ਆਹ ਮਸ਼ੀਨ ਆ, ਕਈ ਵਾਰੀ ਇਹ ਮਸ਼ੀਨਾਂ 'ਚ ਇਹਨਾਂ ਨੂੰ ਸੁਧਾਈ ਕਰਨੀ ਪਈ, ਕਈ ਵਾਰ ਇਹਨਾਂ ਨੂੰ ਇਹਦੇ ਵਿੱਚ ਇਹ ਫੇਲ ਵੀ ਹੋਏ ਹੋਣਗੇ, ਸਫਲ ਵੀ ਹੋਏ ਆ। ਅਖੀਰ ਨੂੰ ਆਪਣੇ ਕੋਲੇ ਆ ਮਸ਼ੀਨ ਬਣ ਕੇ ਖੜੀ ਹੋ ਗਈ ਆ। ਜਿਸ ਤਰ੍ਹਾਂ ਦੀਆਂ ਮਸ਼ੀਨਾਂ ਆਪਾਂ ਮੰਗਾਉਂਦੇ ਹੁੰਦੇ ਆ ਨਾ, ਵਿਦੇਸ਼ਾਂ ਤੋਂ ਇੰਪੋਰਟ ਕਰਾਉਂਦੇ ਹੁੰਦੇ ਆ, ਉਸ ਤਰ੍ਹਾਂ ਦੀ ਤਕਨੀਕ ਦੀ ਮਸ਼ੀਨ ਬਣ ਕੇ ਖੜੀ ਹੋ ਗਈ ਆ। ਬਾਈ, ਆਮ ਤੌਰ ਤੇ ਜਦੋਂ ਆਪਣੀਆਂ ਮਸ਼ੀਨਾਂ ਤੇ ਵਿਦੇਸ਼ੀ ਮਸ਼ੀਨਾਂ ਦੇ ਵਿੱਚ ਇੱਕ ਫਰਕ ਪੈ ਜਾਂਦਾ ਵੀ ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਬਲੇਡ ਬਲੂਡ ਹੀ ਨਹੀਂ ਓਨਾ ਟਾਈਮ ਚੱਲਦੇ, ਵੀ ਥੋੜੇ ਜਿਹੇ ਕਿੱਲੇ ਵੱਢਦੇ ਆ ਤੇ ਬਲੇਡ ਹੀ ਖਤਮ ਹੋ ਜਾਂਦੇ ਆ, ਹਨਾ?
ਹਾਂਜੀ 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 ਹਾਂਜੀ, ਇਹ ਤਾਂ ਗੱਲ ਹੈ।
ਵੀ ਉਹ ਫਿਰ ਬੰਦਾ ਕਹਿੰਦਾ ਨਹੀਂ ਨਹੀਂ ਯਾਰ, ਉਹ ਲੋਹਾ ਬਾਹਰਲਾ ਬਾਹਰਲਾ। ਇਹ ਕਿਹੋ ਜਿਹਾ ਲੋਹਾ ਲੱਗਿਆ ਵਾ ਇਹਨੂੰ? ਪਹਿਲਾਂ ਬਲੇਡਾਂ ਤੋਂ ਸ਼ੁਰੂ ਹੋ ਜਾਈਏ ਜਿੱਥੋਂ ਇਹਨਾਂ ਨੇ ਪਹਿਲਾਂ ਕੱਟਣਾ।
ਅਸੀਂ ਇਹ ਬਲੇਟਾਂ ਮੰਨ ਲਓ ਜਿਹੜੇ ਆਪਣੇ ਬਲੇਡ ਆਮ ਜ਼ਿਆਦਾਤਰ ਮੰਨ ਲਓ ਪੰਜਾਬ 'ਚ ਚੱਲਦੇ ਆ, ਇੰਡੀਆ ਦੇ ਵਿੱਚ ਚੱਲਦੇ ਸ਼ਾਰਪ ਕੰਪਨੀ ਦੇ ਬਲੇਡ ਆ, ਅਤੇ ਇਹਨਾਂ ਦੀ ਲਾਈਫ ਬਹੁਤ ਵਧੀਆ ਜੀ।
ਹੂੰ
ਇਹ ਆਮ ਦੇਸੀ ਬਲੇਡ ਨਹੀਂ ਹੈਗੇ।
ਅੱਛਾ। ਹੂੰ
ਅਤੇ ਜਿਹੜੇ ਆਪਣੇ ਮਸ਼ੀਨ ਦੇ ਬਲੇਡ ਦੀ ਘਸਾਈ ਹੁੰਦੀ ਆ, ਉਹ ਜਿਹੜੇ ਰੂਟਰ ਦੇ ਵਿੱਚ ਬਲੇਡ ਚੱਲਦੇ ਉਹਨਾਂ ਦੀ ਹੁੰਦੀ ਆ।
ਅੱਛਾ, ਜਿਹੜੀ ਅੰਦਰ ਅੰਦਰ ਆ, ਜਿਹੜੇ ਅੰਦਰ ਵੱਢ ਟੁੱਕ ਕਰਦੇ ਆ, ਜਿਨ੍ਹਾਂ ਨੇ ਸਾਈਲੇਜ ਨੂੰ ਬਰੀਕ ਕਰਨਾ।
ਹਾਂ, ਜਿਹੜੇ ਅੰਦਰ ਕੁਦਰਾ ਕਰਦੇ ਜਿਹੜੇ ਬਲੇਡ, ਜਿਹੜੇ ਵੱਢ ਟੁੱਕ ਕਰਦੇ ਆ। ਹਾਂਜੀ ਹਾਂਜੀ, ਜਿਹੜਾ ਸਾਈਲੇਜ ਨੂੰ ਬਰੀਕ ਕਰਨਾ।
ਅੱਛਾ, ਉਹ ਬਲੇਡ ਹੁੰਦੇ ਆ ਜਿਹੜੇ ਕਹਿੰਦੇ ਛੇਤੀ ਘਸ ਜਾਂਦੇ ਆ ਮਸ਼ੀਨਾਂ ਦੇ ਦੇਸੀ, ਉਹ ਕਿੰਨਾ ਚਿਰ ਚੱਲ ਜਾਂਦੇ ਆ?
ਹਾਂ, ਉਹ ਬਲੇਡ ਛੇਤੀ ਘਸਦੇ ਜੀ। ਉਹ ਆਪਣੇ 150 ਕਿੱਲੇ ਤੱਕ ਚੱਲਣਗੇ ਬਲੇਡ। ਅਤੇ ਉਹ ਬਲੇਟਾਂ ਦਾ ਜਿਹੜਾ ਮੰਨ ਲਓ ਲੋਹਾ, ਉਹ ਆਪਾਂ ਇੰਪੋਰਟ ਕਰਾਇਆ ਹੋਇਆ ਲੋਹਾ, ਬਹੁਤ ਵਧੀਆ ਮਟੀਰੀਅਲ ਆ।
ਉਹ 150 ਤੱਕ ਚੱਲ ਵੀ ਜਿਹਨੂੰ ਉਹ ਕੀ ਕਹਿੰਦੇ ਹੁੰਦੇ ਟੈਂਪਰ ਟੁੰਪਰ ਕਰਕੇ,
ਟੈਂਪਰ, ਹਾਂ ਟੈਂਪਰ ਕਰਾ ਕੇ ਬਹੁਤ ਇਹਨਾਂ ਦੀ ਕੁਆਲਿਟੀ ਬਹੁਤ ਵਧੀਆ ਲੋਹੇ ਦੀ, ਘਸਦਾ ਨਹੀਂ ਗਾ।
ਠੀਕ ਆ, ਉਹ ਮਤਲਬ ਘਸਦਾ ਨਹੀਂ। ਤੇ ਵੀਰੇ ਇਹ ਮਸ਼ੀਨ ਕਿੰਨਾ ਚਿਰ ਹੋ ਗਿਆ ਤੁਹਾਨੂੰ ਮਸ਼ੀਨਾਂ ਬਣਾਉਂਦਿਆਂ ਨੂੰ, ਕਿੰਨਾ ਟਾਈਮ ਹੋ ਗਿਆ? ਆਹ 5 ਸਾਲ ਹੋ ਗਏ।
ਸਾਨੂੰ 5 ਸਾਲ ਹੋ ਗਏ ਜੀ ਮਸ਼ੀਨਾਂ ਬਣਾਉਂਦੇ। ਹਾਂ, 5 ਸਾਲ ਹੋ ਗਏ ਜੀ।
5 ਸਾਲਾਂ ਤੋਂ ਬਾਅਦ ਇਹ ਸੋਧ ਚ ਨਿਕਲ ਨਿਕਲ ਕੇ ਨਿਕਲ ਨਿਕਲ ਲਾਂਭੇ ਆ ਕੇ ਹੌਲੀ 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 ਹਨਾ ਮਸ਼ੀਨ ਤਿਆਰ ਹੋ ਗਈ।
ਨਿਕਲ ਨਿਕਲ ਕੇ ਆਹ ਮਸ਼ੀਨ ਤਿਆਰ ਹੋਈ ਹੈ ਜੀ। ਲਾਂਭੇ ਆ ਕੇ ਮਸ਼ੀਨ ਤਿਆਰ ਹੋਈ ਹੈ ਜੀ। ਹਾਂ ਹਾਂ,
ਹੁਣ ਕਿੰਨੀਆਂ ਤਿਆਰ ਹੋ ਗਈਆਂ ਇਹ? ਕਿੰਨੀਆਂ ਕਰਦਾ?
ਲਗਭਗ ਆਪਣੀ ਇਹ 51 ਨੰਬਰ ਮਸ਼ੀਨ ਹੈ ਜੀ ਇਹ।
51 ਨੰਬਰ ਹੈ। ਤੇ ਇਹਦੇ ਤੇ ਸਬਸਿਡੀ ਪਾਸ ਹੈ?
ਨਹੀਂ, ਇਹ 'ਤੇ ਸਬਸਿਡੀ ਨਹੀਂ ਪਾਸ ਹੈਗੀ ਅਤੇ ਇਹ 'ਤੇ ਆਪਣਾ ਲੋਨ ਪ੍ਰੋਵਾਈਡ ਹੈਗਾ ਇਹ 'ਤੇ।
ਅੱਛਾ, ਲੋਨ ਦੀ ਸੁਵਿਧਾ ਹੈਗੀ ਆ ਵੀ ਜੇ ਕਿਸੇ ਵੀ ਬੰਦੇ ਨੇ ਲੋਨ ਤੇ ਲੈਣੀ ਆ, ਕਿਸ਼ਤਾਂ ਤੇ ਲੈਣੀ ਆ, ਉਹ ਲੈਣੀ ਆ।
ਹਾਂ, ਲੋਨ ਦੀ ਸੁਵਿਧਾ ਹੈਗੀ। ਹਾਂ, ਉਹ ਹੋ ਜਾਂਦਾ ਜੀ।
ਹੁਣ ਆਪਾਂ ਸ਼ੁਰੂ ਹੋ ਜਾਈਏ ਬਾਈ, ਇਹਦਾ ਜਿਹੜੀ ਇਹਦੇ ਅੰਦਰ ਕੀ ਤਕਨੀਕ ਵਰਤੀ ਆ, ਕਿਸ ਤਰ੍ਹਾਂ ਦਾ ਇਹਦਾ ਸਿਸਟਮ ਆ ਜਿਹੜਾ
ਇਹ ਆਪਣੇ ਬੈਲਟ ਸਿਸਟਮ ਆ ਜੀ ਆ ਮੂਹਰਲੇ ਡਰਮਾਂ ਨੂੰ, ਬਾਕੀ ਸਾਰਾ ਮਗਰ ਗੇਅਰ ਸਿਸਟਮ ਲੱਗਾ ਹੋਇਆ।
ਜੀ? ਬੈਲਟਾਂ ਘਟਾਤੀਆਂ, ਪਹਿਲਾਂ ਬੈਲਟਾਂ ਮੱਚਣ ਦਾ, ਬੈਲਟਾਂ ਘੁੰਮਣ ਦਾ ਜਿਹੜਾ ਸਿਸਟਮ ਆਉਂਦਾ ਸੀ ਉਹਨੂੰ ਘਟਾਤਾ, ਗੇਅਰ ਸਿਸਟਮ ਲਾਤਾ ਇੱਥੇ।
ਬੈਲਟਾਂ ਘਟਾਤੀਆਂ ਜੀ। ਹਾਂ, ਉਹ ਘਟਾਤਾ ਜੀ, ਗੇਅਰ ਸਿਸਟਮ ਜ਼ਿਆਦਾ ਲਾਤਾ।
ਠੀਕ ਹੈ ਜੀ।
ਗੇਅਰ ਸਿਸਟਮ ਲੱਗ ਗਿਆ, ਬੈਲਟਾਂ ਖਤਮ ਹੋ ਗਈਆਂ। ਆਹ ਗੇਅਰ ਆ ਬਾਈ, ਇਹਦੀ ਕੀ ਆ, ਗਰਮ ਬਹੁਤ ਹੁੰਦੇ ਆ ਇਹ ਗੇਅਰ? ਇਹਨਾਂ ਤੇ?
ਨਹੀਂ, ਇਹ ਗਰਮ ਨਹੀਂ ਹੁੰਦੇ, ਗਰਾਰੀਆਂ ਟੈਂਪਰ ਤੇ ਆਇਲ ਦੇ ਵਿੱਚ ਚੱਲਦਾ। ਮੰਨ ਲਓ ਇਹ ਗਰੀਸ ਵਾਲਾ ਗੇਅਰ ਨਹੀਂ ਆ, ਜਿਹੜੇ ਗਰੀਸ ਵਾਲੇ ਗੇਅਰ ਹੁੰਦੇ ਉਹ ਗਰਮ ਜ਼ਿਆਦਾ ਹੁੰਦੇ ਆ।
ਹਾਂ, ਉਹ ਗਰਮ ਹੁੰਦੇ ਆ ਕਿਉਂਕਿ ਇਹ ਗੇਅਰ ਵੀ ਬਹੁਤ ਪਹਿਲੀਆਂ ਦੇ ਵਿੱਚ ਜਿਹੜੇ ਮਸ਼ੀਨਾਂ ਬਣੀਆਂ ਪਹਿਲੀਆਂ ਦੇ ਵਿੱਚ ਬਹੁਤ ਗਰਮ ਹੋਏ।
ਹਾਂ, ਗਰਮ ਹੁੰਦੇ, ਇਹ ਤੇਲ ਦੇ ਵਿੱਚ ਹੈ ਗੇਅਰ, ਇਹ ਗਰਮ ਨਹੀਂ ਹੁੰਦਾ। ਇਹ ਸਾਰੇ ਗੇਅਰ ਜਿਹੜੇ ਆ, ਥੱਲੇ ਵਾਲਾ ਗੇਅਰ ਹੋ ਗਿਆ, ਇਹ ਹੋ ਗਿਆ, ਤੇ ਮੈਂ ਤੁਹਾਨੂੰ ਦਿਖਾਵਾਂ ਇੱਕ ਥੱਲੇ ਆ ਹੋਰ ਦੋ ਗੇਅਰ ਲੱਗੇ ਹੋਏ ਆ।
ਹੂੰ ਜੀ। ਹੂੰ।
ਪਹਿਲਾਂ ਇੱਥੇ ਚੈਨਾਂ ਚੱਲਦੀਆਂ ਹੁੰਦੀਆਂ, ਇਹ ਅਸੀਂ ਗੇਅਰ ਕਰਤੇ ਆ ਚੀਜ਼ਾਂ ਤੇ।
ਅੱਛਾ, ਜੇ ਉਹ ਚੈਨ ਆ ਉਹ ਵੀ ਲਹਿਣ ਦਾ, ਟੁੱਟਣ ਦਾ, ਘਸਣ ਦਾ, ਢਿੱਲੀ ਹੋਣ ਦਾ।
ਹਾਂ, ਕਾਫੀ, ਹਾਂ ਸਹੀ, ਮੰਨ ਲਓ ਬਹੁਤ ਮੇਨਟੇਨੈਂਸ ਬਾਹਲਾ ਸੀਗਾ ਤੇ ਉਹ ਹੁਣ।
ਹਾਂ, ਕਿਉਂਕਿ ਮਿੱਟੀ 'ਚ ਹੀ ਚੱਲਣਾ ਇਹਨੇ, ਮਿੱਟੀ 'ਚ ਹੀ ਚੱਲਣਾ ਇਹਨੇ।
ਹਾਂਜੀ, ਮਿੱਟੀ 'ਚ ਹੀ ਚੱਲਣਾ ਇਹਨੇ, ਤੇ ਉਹ ਗੇਅਰਾਂ ਦਾ ਕਰਕੇ ਮੰਨ ਲਓ ਇਹ 'ਚ ਕੋਈ ਮੇਨਟੇਨੈਂਸ ਨਹੀਂ ਹੈਗਾ ਮਸ਼ੀਨ ਦੇ ਵਿੱਚ।
ਠੀਕ ਆ। ਤੇ ਬਾਈ ਮੈਨੂੰ ਐਂ ਦੱਸੋ, ਇਹ ਕਿੰਨੇ ਰੋ ਵਾਲੀ ਆ ਇਹ?
ਇਹ ਚਾਰ ਰੋ ਜੀ, ਚਾਰ ਲਾਈਨਾਂ ਲੈ ਕੇ ਜਾਂਦੀ ਮਸ਼ੀਨ।
ਚਾਰ ਰੋਆਂ ਲੈ ਕੇ ਜਾਂਦੀ ਹੈ। ਕਿ ਕਿਹੜੇ ਕਿੰਨੇ ਹਾਰਸ ਪਾਵਰ ਟਰੈਕਟਰ ਦੀ ਹੈ?
ਇਹ 90 ਹਾਰਸ ਪਾਵਰ ਟਰੈਕਟਰ ਦੀ ਚੱਲਣੀ ਜੀ।
90 ਹਾਰਸ ਪਾਵਰ ਟਰੈਕਟਰ ਦੀ ਹੈ
ਬਾਕੀ ਜਿਹੜਾ ਤੁਹਾਨੂੰ ਮੈਂ ਦੱਸਦਾ ਵੀ ਆਹ ਚੀਜ਼ਾਂ ਲਾਈਆਂ ਸੀ, ਪੁਰਾਣੇ ਮਾਡਲਾਂ ਦੇ ਆਹ ਚੀਜ਼ਾਂ ਹੈ ਨਹੀਂ, ਜਿਹੜੀਆਂ ਬਾਹਰੋਂ ਮਸ਼ੀਨਾਂ ਆਉਂਦੀਆਂ ਇੰਪੋਰਟ ਹੋ ਕੇ ਆਪਣੀਆਂ, ਉਹਨਾਂ ਦੇ ਆਹ ਚੀਜ਼ਾਂ ਲੱਗੀਆਂ।
ਜੀ। ਹਾਂ ਹਾਂ, ਉਹਦੇ ਨਾਲ ਕੀ ਹੈਗਾ, ਟਾਂਡਾ
ਇਹਦੇ ਨਾਲ ਬਹੁਤ ਫਾਇਦਾ, ਜਿਹੜਾ ਟਾਂਡਾ ਮੰਨ ਲਓ ਬਾਹਰ ਨਿਕਲਦਾ ਉਹ ਵੀ ਅੰਦਰ ਚਲਾ ਜਾਂਦਾ।
ਅੰਦਰ ਚਲੇ ਜਾਂਦਾ।
ਹੂੰ
ਹਾਂ, ਨਹੀਂ ਨਹੀਂ, ਇਹਦਾ ਤਾਂ ਬਹੁਤ ਫਾਇਦਾ ਹੈ।
ਹੂੰ
ਇਹ ਤਾਂ ਜਦੋਂ ਕੀ ਕਰਦਾ ਕਿ ਇਹਦੇ ਤੇ ਟਾਂਡਾ ਆ ਗਿਆ, ਉਹਨੂੰ ਘੁਮਾ ਕੇ ਅੰਦਰ ਸੱਟ ਲੈਂਦਾ।
ਘੁਮਾ ਕੇ ਅੰਦਰ ਲੈ ਜਾਂਦਾ ਜੀ ਉਹਨੂੰ।
ਹਾਂ, ਅੰਦਰ ਲੈ ਜਾਂਦਾ ਇਹ ਤਾਂ ਇਹ।
ਬਾਕੀ ਆ ਜਿਹੜੀ ਆ ਮਟੀਰੀਅਲ ਆ, ਇਹ ਟਾਟਾ ਕੰਪਨੀ ਦਾ ਮਟੀਰੀਅਲ ਲੱਗਿਆ ਹੋਇਆ, ਬਹੁਤ ਸਿਰੇ ਹੈਵੀ ਮਟੀਰੀਅਲ ਆ।
ਹੂੰ।
ਤੇ ਬਾਕੀ ਇੱਧਰ ਤੁਹਾਨੂੰ ਮੈਂ ਫੀਚਰ ਦੱਸਦਾ ਇਹਦੇ ਮਸ਼ੀਨ ਦੇ, ਆਪਣਾ ਜਿਹੜਾ ਸੈਟਿੰਗ ਕਰਨ ਦਾ ਸਿਸਟਮ ਆ।
ਲਿਆਓ ਲਿਆਓ। ਹਾਂ।
ਆਹ ਦੇਖੋ, ਸਾਰੀ ਮਸ਼ੀਨ ਫੋਲਡਿੰਗ ਆ,
ਇਹ ਮਸ਼ੀਨ ਖੁੱਲ ਜਾਂਦੀ ਹੈ।
ਮਸ਼ੀਨ ਖੁੱਲ ਜਾਂਦੀ। ਕਿਸੇ ਬਲੇਡ ਸੈੱਟ ਕਰਨੀ ਆ, ਸ਼ੀਰ ਬਾਰ ਸੈੱਟ ਕਰਨੀ ਮਸ਼ੀਨ ਦੀ, ਇੱਥੋਂ ਹੋ ਜਾਣੀ ਆ।
ਅੱਛਾ
ਆਹ ਆਸਾਨ ਸਿਸਟਮ ਆ ਗਿਆ ਟੋਕੇ ਤਿੱਖੇ ਕਰਨ ਵਾਲਾ,
ਅੱਛਾ। ਇਹ ਜਿਹੜਾ ਉਹ ਟੋਕੇ ਐਂ ਕਸਿਆ, ਟੋਕੇ ਤਿੱਖੇ ਹੋ ਗਏ।
ਟੋਕੇ ਤਿੱਖੇ ਹੋ ਜਾਣੇ ਆ ਜੀ।
ਹਾਂ, ਕੀ ਕਹਿੰਦੇ ਹੁੰਦੇ ਗੜਾਸੇ ਇਹਨਾਂ ਨੂੰ, ਹਨਾ?
ਗੰਡਾਸੇ, ਹਾਂਜੀ,
ਹਾਂ, ਗੰਡਾਸੇ, ਜਿਹੜੇ ਗੰਡਾਸੇ ਤਿੱਖੇ ਕਰਨ ਵਾਸਤੇ ਆ ਲਾਤਾ।
ਆਮ ਪੰਜਾਬੀ ਭਾਸ਼ਾ ਦੇ ਵਿੱਚ ਆਪਣੇ ਗੰਡਾਸੇ ਬੋਲਦੇ ਇਹਨਾਂ ਨੂੰ। ਇਹ ਮੰਨ ਲਓ ਬਲੇਡ ਆ ਇਸ ਕੰਪਨੀ ਦੇ।
ਹੂੰ ਹੂੰ। ਤੇ ਆ ਇੱਥੋਂ ਯਾਰ ਆਹ ਖੁੱਲਦੀ ਜੀ, ਮੈਂ ਪਹਿਲੀ ਵਾਰ ਦੇਖੀ ਆ, ਐ ਖੁੱਲ ਜਾਂਦੀ ਹੈ।
ਠੀਕ ਹੈ ਜੀ।
ਤੇ ਜਿਹੜਾ ਆ ਔਗਰ ਹੈ, ਇਹਨੂੰ ਵੀ ਹਾਈਡ੍ਰੋਲਿਕ ਕਰਤਾ ਤੁਸੀਂ ਬਾਈ?
ਇਹ ਵੀ ਹਾਈਡ੍ਰੋਲਿਕ, ਇਹ ਡਬਲ ਐਕਸ਼ਨ ਜੈਕ ਲੱਗਾ, ਇਹਨੂੰ ਆਪਾਂ ਜਿੱਥੇ ਮਰਜ਼ੀ ਕਰਕੇ ਚਲਾ ਸਕਦੇ ਹਾਂ। ਨੀਵਾਂ ਚਲਾਉਣਾ ਕਿਸੇ ਨੀਵਾਂ ਚਲਾ ਸਕਦਾ, ਉੱਚਾ ਚਲਾਉਣਾ ਉੱਚਾ ਚਲਾ ਸਕਦਾ।
ਮਤਲਬ ਜਿਵੇਂ ਕਈ ਵਾਰੀ ਤਾਰਾਂ ਤੂਰਾਂ ਆ ਜਾਂਦੀਆਂ ਉਦੋਂ ਵੀ ਆ,
ਆ ਉੱਥੇ ਨੀਵਾਂ ਕਰਕੇ ਵੀ ਮਸ਼ੀਨ ਲੰਘ ਜੂਗੀ।
ਜਾਂ ਕਈ ਵਾਰੀ ਨੀਵੀਂ ਟਰਾਲੀ ਦੇ ਵਿੱਚ ਪਾਉਣਾ ਹੈ ਤਾਂ ਉੱਚਾ ਫਿਰ ਦੂਰ ਲੰਘਦਾ, ਤਾਂ ਇਹਨੂੰ ਨੀਵਾਂ ਕਰ।
ਹਾਂ, ਦੂਰ ਲੰਘਦਾ, ਜਾਂ ਪੱਠੇ ਉੱਡਦੇ ਆ ਜ਼ਿਆਦਾ, ਉਹ ਨੀਵਾਂ ਕਰਕੇ ਆਪਾਂ ਉਹਨੂੰ ਚਲਾ ਸਕਦੇ ਤੇ ਉਹ ਪੱਠੇ ਨਹੀਂ ਉੱਡਣਗੇ ਫਿਰ।
ਹਾਂ, ਬਹੁਤ ਵਾਰੀ ਕੀ ਹੁੰਦਾ ਕਿ ਜਿਹੜਾ ਔਗਰ ਆ ਉਹ ਬਹੁਤ ਉੱਚਾ ਹੁੰਦਾ ਤੇ ਉਹ ਦੂਰ ਸਿੱਟੀ ਜਾਂਦਾ, ਟਰਾਲੀ ਤੋਂ ਬਾਹਰ ਸਿੱਟੀ ਜਾਂਦਾ।
ਦੂਰ ਸਿੱਟੀ ਜਾਂਦਾ ਜੀ। ਹਾਂਜੀ ਹਾਂਜੀ,
ਤਾਂ ਇਹਦੇ ਲਈ ਜੇ ਮੰਨ ਕੇ ਚਲੋ ਟਿੱਪਰ ਤੱਕ ਪਾਊਗਾ
ਹਾਂ, ਟਿੱਪਰ ਤੱਕ ਵੀ ਪਾਊ ਇਹਦੇ। ਬਾਕੀ ਇਹਦੇ ਆਟੋ ਲੌਕ ਲੱਗਾ ਹੋਇਆ ਜੀ, ਜਿਹੜਾ ਲੌਕ ਸਿਸਟਮ ਹੈ ਆਟੋ ਆ, ਜਦੋਂ ਉਹਨੂੰ ਤਾਂ ਚੱਕਾਂਗੇ ਆਟੋਮੈਟਿਕ ਲੌਕ ਹੋ ਜਾਊਗਾ ਉੱਪਰ।
ਜੀ। ਹਾਂ, ਇਹ ਜਿੱਥੇ ਜਿੱਥੇ ਵੀ ਕਰ ਲਾਂਗੇ ਉੱਥੇ ਲੌਕ ਹੋ ਜਾ ਕਰੂਗਾ?
ਨਹੀਂ, ਜਿੱਥੇ ਜਦੋਂ ਆਪਾਂ ਮੰਨ ਲਓ ਉੱਪਰ ਰੱਖ ਕੇ ਚਲਾਉਣਾ ਜਾਂ ਕੋਈ ਜੈਕ ਦੇ ਵਿੱਚ ਮੇਨਟੇਨੈਂਸ ਪੈ ਗਿਆ, ਇਹਨੂੰ ਆਪਾਂ ਉੱਪਰ ਚੱਕ ਤਾਂ ਗਿਆ, ਇਹ ਲੌਕ ਹੋ ਜਾਣਾ।
ਠੀਕ ਆ। ਫਿਰ ਜੈਕ ਤੇ ਭਾਰ ਨਹੀਂ ਆ ਰਿਹਾ?
ਫਿਰ ਜੈਕ ਤੇ ਨਹੀਂ ਭਾਰ ਆਉਂਦਾ ਜੀ।
ਮਤਲਬ ਜਿਹੜਾ ਇਹਨੇ ਔਗਰ ਨੇ ਐ ਕੰਬਣਾ, ਉਹਦਾ ਜੈਕ ਨੂੰ ਪਰੇਸ਼ਾਨੀ ਨਹੀਂ ਹੋਣੀ?
ਜੈਕ ਨੂੰ ਪਰੇਸ਼ਾਨੀ ਨਹੀਂ ਆਊਗੀ ਜੀ, ਲੌਕ ਨੇ ਆਪਦਾ ਕੰਮ ਕਰੀ ਜਾਣਾ ਜੀ।
ਜੇ ਉਹ ਲੋਕ ਨੇ ਆਪਦਾ ਭਾਰ ਚੱਕ ਲੈਣਾ। ਹਾਂ, ਵੀ ਜੇ ਆਪਾਂ ਉਹਦੇ ਲੋਕ ਤੇ ਇਹਦੇ ਤੇ ਛੱਡਾਂਗੇ ਤਾਂ ਫਿਰ ਉਹ ਜੈਕ ਜੰਪ ਕਰੀ ਜਾਊਗਾ।
ਜੈਕ ਜੰਪ ਕਰੂਗਾ ਜੀ।
ਹਾਂ, ਵੀ ਉਹਦੇ ਨਾਲ ਉਹਦੀਆਂ ਬੋਕੀਆਂ ਬਾਕੀਆਂ ਖਰਾਬ ਹੋਣ ਦੇ ਚਾਂਸ ਹੋ ਜਾਣਗੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਗਰੀਸ ਸਿਸਟਮ?
ਗਰੀਸ ਸਿਸਟਮ ਆ, ਪੁਆਇੰਟ ਦਿੱਤੇ ਆ ਜੀ ਸਾਰੇ। ਇਹਨਾਂ ਪੁਆਇੰਟਾਂ 'ਚ ਗਰੀਸ ਦੇਣਾ, ਬਾਹਰੇ ਬਾਹਰ ਹੀ ਗਰੀਸ ਆ ਜਾਣਾ ਸਾਰੀ ਮਸ਼ੀਨ ਨੂੰ।
ਅੱਛਾ, ਇਹਨੂੰ ਬਾਹਰ ਲਿਆਂਦਾ। ਹਾਂ, ਤੇ 4 ਪੁਆਇੰਟ ਇੱਧਰ ਦੇਤੇ ਆ, 4 ਪੁਆਇੰਟ ਹੀ ਉੱਧਰ ਦੇਤੇ ਆ।
ਬਾਕੀ ਚਾਰ ਉੱਧਰ ਆ ਜੀ ਪੁਆਇੰਟ। ਹਾਂਜੀ।
ਤਾਂ ਇਹ 4 ਤੇ 4 8 ਪੁਆਇੰਟਾਂ ਦੇ ਥਰੂ ਜਿੰਨੇ ਵੀ ਥਾਵਾਂ ਤੇ ਗਰੀਸ ਜਾਂਦਾ, ਉਹਨੇ ਥਾਵਾਂ ਤੇ ਗਰੀਸ ਪਹੁੰਚ ਜੂਗਾ।
ਹਾਂ, ਸਾਰੇ ਬਾਕੀ ਵੱਖੋ ਵੱਖਰੇ ਪਾਈਪ ਵੀ ਲੱਗਣੇ ਆ ਜੀ, ਮੰਨ ਲਓ ਇਹਨਾਂ ਚੀਜ਼ਾਂ ਦੇ।
ਹਾਂਜੀ।
ਹਾਂ, ਉਹ ਪਾਈਪ ਕੱਸਣ ਵਾਲੇ ਆ ਜੀ।
ਹਾਂ ਬਾਈ, ਇਹਨੂੰ ਓਵਰਆਲ ਆਪਾਂ ਗੱਲ ਕਰੀਏ ਇਹਦੀਆਂ ਗਰਾਰੀਆਂ ਦੀ, ਇਹਦੇ ਬੈਰਿੰਗਾਂ ਦੀ ਜਾਂ ਇਹਦੇ ਉੱਤੇ ਬਾਡੀ ਤੇ, ਇਹ ਮਟੀਰੀਅਲ ਕਿਹੜਾ ਕਿਹੜਾ ਵਰਤਿਆ ਹੋਇਆ ਤੇ ਸਾਰਾ?
ਆਪਣੇ ਜੀ ਜ਼ਿਆਦਾ ਜਿਹੜੇ ਆ ਪਾਈਪ ਬੀਮ ਆਉਂਦੇ ਆ ਮਸ਼ੀਨ ਨੂੰ ਲੱਗੇ ਵੇ, ਇਹ ਆਪਣੇ ਹੈਗੇ ਰਵਿੰਦਰਾ ਕੰਪਨੀ ਦੇ, ਜਿਹੜੀ ਪੰਜਾਬ ਜਾਂ ਇੰਡੀਆ ਦੇ ਵਿੱਚ ਸਿਰੇ ਦੀ ਕੰਪਨੀ ਕਹਿ ਸਕਦੇ ਆ।
ਠੀਕ ਹੈ ਜੀ।
ਤੇ ਜਿਹੜਾ ਸ਼ੀਟ ਸਿਸਟਮ ਆ, ਸ਼ੀਟ ਲੱਗਣੀ ਮਸ਼ੀਨ ਨੂੰ, ਉਹ ਟਾਟਾ ਕੰਪਨੀ ਦੀ ਲੱਗਣੀ ਆ।
ਠੀਕ ਹੈ ਜੀ।
ਬਾਕੀ ਜਿਹੜੇ ਬੈਰਿੰਗ ਆ, NBC company ਦੇ ਸਾਰੇ ਬੈਰਿੰਗ ਪੈਂਦੇ ਆ, ਤੇ SKF ਦੇ ਜਿਹੜੇ ਆਪਣੇ UC bearing ਪੈਂਦੇ ਸਾਰੇ।
ਤੇ ਗਰਾਰੀਆਂ
ਗਰਾਰੀਆਂ ਪੂਰੀਆਂ ਟੈਂਪਰ ਆ ਜੀ, ਆਹ 353 ਦੇ ਬਣਿਆ ਹੋਇਆ ਮਟੀਰੀਅਲ।
ਵੀ ਕੱਚਾ ਕੱਚਾ ਨਹੀਂ ਹੋਊਗਾ ਮਾਲ ਇਹ?
ਨਾ ਨਾ, ਕੱਚਾ ਨਹੀਂ ਉਹ। ਤੇ ਚੈਨ ਜਿਹੜੀ ਮੰਨ ਲਓ ਆਪਣੀ ਡਾਇਮੰਡ ਕੰਪਨੀ ਦੀ ਪੈਂਦੀ ਆ, ਜਿਹੜੀ ਖਰਾਬ ਨਹੀਂ ਹੋ ਸਕਦੀ ਕਦੇ ਵੀ।
ਅੱਛਾ, ਜਿਹੜੀ ਚੈਨ ਪੈਂਦੀ ਉਹ ਠੀਕ ਆ। ਤੇ ਵੀਰੇ ਜੇ ਮੰਨ ਕੇ ਚਲੋ ਫਿਰ ਵੀ ਚਲੋ ਮਸ਼ੀਨ ਨੇ ਰਿਪੇਅਰ ਤਾਂ ਕੱਢਣੀ ਆ, ਤੇ ਸਰਵਿਸ?
ਸਰਵਿਸ ਆਪਣੀ ਫ੍ਰੀ ਹੈ ਜੀ ਇੱਕ ਸੀਜ਼ਨ। ਜੋ ਮਸ਼ੀਨ ਦਾ ਕੋਈ ਪਾਰਟ ਦੀ ਪ੍ਰੋਬਲਮ ਆ, ਉਹ ਪਾਰਟ ਫ੍ਰੀ ਹੈ। ਜੋ ਸਰਵਿਸ ਜਾਣਾ ਪੰਜਾਬ 'ਚ ਜਿੱਥੇ ਮਰਜ਼ੀ, ਉਹ ਸਾਰੀ ਫ੍ਰੀ ਚੱਲਣੀ ਇੱਕ ਸੀਜ਼ਨ।
ਮਤਲਬ ਵਾਰੰਟੀ ਆ?
ਵਾਰੰਟੀ ਆ, ਹਾਂਜੀ।
ਮਤਲਬ ਤੁਹਾਡੀ ਵਾਰੰਟੀ ਆ, ਆਪਾਂ ਕਹਿ ਸਕਦੇ ਆ ਵੀ ਇੱਕ ਸੀਜ਼ਨ ਦੀ ਵਾਰੰਟੀ ਆ, ਇੱਕ ਸੀਜ਼ਨ ਦੀ ਵਾਰੰਟੀ ਦੇ ਦਿੰਨੇ ਆ।
ਵਾਰੰਟੀ ਆ, ਹਾਂਜੀ, ਪੱਕੀ। ਇੱਕ ਸੀਜ਼ਨ ਦੀ ਵਾਰੰਟੀ ਹੈ ਜੀ।
ਤੇ ਜਿਹੜੇ ਵੀਰੇ ਮਤਲਬ ਪਾਰਟਸ ਆ, ਇੱਧਰ ਮੈਂ ਦੇਖਿਆ ਰੰਗ ਨਾਲ ਦੀ ਨਾਲ ਹੀ ਕਰੀ ਜਾਂਦੇ ਆ।
ਰੰਗ ਨਾਲ ਦੀ ਨਾਲ ਹੀ ਸਾਰਾ, ਮਤਲਬ ਜਦੋਂ ਜੋ ਪਾਰਟ ਮਸ਼ੀਨ ਦਾ ਬਣਿਆ ਸਾਰਾ ਰੰਗ ਪੇਂਟ ਹੋ ਜਾਣਾ ਪਹਿਲਾਂ ਹੀ।
ਇਹ ਤਕਰੀਬਨ ਜਿੰਨੇ ਪਾਰਟਸ ਆ ਤੁਹਾਡੇ ਕੋਲ ਹੀ ਬਣਦੇ ਆ?
ਸਾਰੇ ਕੋਰੇ ਹੀ ਬੰਦੇ ਸਾਡੇ। ਹਾਂ,
ਜਦੋਂ ਇੱਕ ਸੀਜ਼ਨ ਤੁਹਾਡੀ ਵਾਰੰਟੀ ਲੰਘ ਜੂਗੀ, ਪਾਰਟਸ ਉਦੋਂ ਵੀ ਮਿਲ ਜਾਇਆ ਕਰਨਗੇ?
ਪਾਰਟਸ ਹਾਂਜੀ ਅਵੇਲੇਬਲ ਹੁੰਦੇ ਸਾਰੇ ਪਾਰਟ, ਜੋ ਵੀ ਚਾਹੀਦਾ।
ਹਾਂ, ਵੀ ਜੇ ਤੁਹਾਡੇ ਤੋਂ ਕੋਈ ਵੀ ਮਤਲਬ ਮਸ਼ੀਨ,
ਹਾਂ ਹਾਂ, ਜਦੋਂ ਮਰਜ਼ੀ ਜਿੱਥੋਂ ਮਰਜ਼ੀ ਪੰਜਾਬ 'ਚੋਂ ਕੋਈ ਮੰਗਵਾਉਣਾ ਚਾਹੁੰਦਾ, ਉਹ ਭੇਜ ਸਕਦੇ ਹਾਂ ਅਸੀਂ।
ਹਾਂ ਵੀ ਜੇ ਹੁਣ ਕਿਉਂਕਿ ਸੀਜ਼ਨ ਤੋਂ ਬਾਅਦ ਹੁਣ ਇੱਕ ਸੀਜ਼ਨ ਤਾਂ ਬੰਦੇ ਨੇ ਲਾਉਣਾ ਨਹੀਂ, ਸੀਜ਼ਨ ਤਾਂ ਮਸ਼ੀਨ ਤੋਂ ਕਈ ਲਾਉਣੇ ਆ।
ਸੀਜ਼ਨ ਤਾਂ ਕਈ ਲਵਾਉਣੇ ਜੀ, ਜਦੋਂ ਵੀ ਅਗਲੇ ਨੂੰ ਲੋੜ ਆ ਕਿਸੇ ਵੀ ਕਸਟਮਰ ਨੂੰ, ਪੰਜਾਬ 'ਚ ਜਿੱਥੇ ਮਰਜ਼ੀ ਭਲਾ ਬੈਠਾ ਬੰਦਾ ਉਹ, ਉਹਨੂੰ ਅਸੀਂ ਭੇਜ ਵੀ ਸਕਦੇ ਹਾਂ, ਉਹ ਆ ਕੇ ਲਿਜਾ ਵੀ ਸਕਦਾ ਸਾਡੇ ਕੋਲੋਂ।
ਠੀਕ ਆ। ਤੇ ਬਾਈ ਬੁਕਿੰਗ ਕਿੰਨਾ ਚਿਰ ਪਹਿਲਾਂ ਕਰਨੀ ਪਊਗੀ ਤੁਹਾਡੇ ਕੋਲੋਂ ਮਸ਼ੀਨ ਦੀ?
ਬੁਕਿੰਗ ਸਾਡੇ ਕੋਲ ਜੀ ਮੰਨ ਲਓ ਕਿ ਚਲੋ ਦਸੰਬਰ ਦੇ ਵਿੱਚ ਅਸੀਂ ਬੁਕਿੰਗ ਸ਼ੁਰੂ ਕਰਦੇ ਹਾਂ।
ਜੀ?
ਹਾਂਜੀ, ਦਸੰਬਰ ਦੇ ਵਿੱਚ।
ਦਸੰਬਰ ਦੇ ਵਿੱਚ? ਦਸੰਬਰ ਦੇ ਵਿੱਚ ਬੁਕਿੰਗ ਸ਼ੁਰੂ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਬੰਦਾ ਉਹਨੂੰ ਡਿਲੀਵਰੀ ਮੌਕੇ ਤੇ ਹੋ ਜਾ
ਹਾਂਜੀ। ਡਿਲੀਵਰੀ ਮੌਕੇ 'ਤੇ ਜਾਂ ਉਹਨੂੰ ਟਾਈਮ ਦੇ ਦਿੰਦੇ ਅਸੀਂ ਵੀ ਤੁਹਾਨੂੰ ਇੰਨੀ ਤਰੀਕ ਨੂੰ ਮਸ਼ੀਨ ਦੀ ਡਿਲੀਵਰੀ ਮਿਲੂਗੀ।
ਬਈ ਆਪਾਂ ਇਹਦੀ ਤਕਰੀਬਨ ਹਰੇਕ ਮਟੀਰੀਅਲ ਤੇ ਗੱਲ ਕਰ ਲਈ, ਇਹਦੀ ਬਾਡੀ ਤੇ ਗੱਲ ਕਰ ਲਈ, ਇਹਦੀਆਂ ਗਰਾਰੀਆਂ ਤੇ ਗੱਲ ਕਰ ਲਈ ਵੀ ਗਰਾਰੀਆਂ ਇਹਦੀਆਂ ਉਹ ਹੁੰਦੀਆਂ ਹਨਾ ਬਾਈ, ਇਹਦੀ ਚੈਨ ਤੇ ਗੱਲ ਕਰ ਲਈ, ਇਹਦੀ ਸਾਰੇ ਕਾਸੇ ਤੇ ਗੱਲ ਕਰ ਲਈ ਹਨਾ ਬਈ, ਇਹਦਾ ਮੇਰੇ ਹਿਸਾਬ ਨਾਲ ਤਾਂ ਇਕੱਲੇ ਨਟ ਰਹਿ ਗਏ, ਹੋਰ ਤਾਂ ਸਾਰੀਆਂ ਚੀਜ਼ਾਂ ਰਹਿ ਗਈਆਂ ਹਨਾ, ਸਾਰੀਆਂ ਆ ਗਈਆਂ ਇਹਦੇ ਵਿੱਚ।
ਹਾਂਜੀ। ਨਾਲ ਰਹਿ ਗਏ। ਹਾਂਜੀ ਹਾਂਜੀ ਹਾਂਜੀ, ਸਾਰਾ ਕੁਝ ਕਵਰ ਹੋ ਗਿਆ।
ਹੁਣ ਨਟਾਂ ਬਾਰੇ ਵੀ ਸਾਨੂੰ ਦੱਸ ਹੀ ਦਿਓ ਵੀ ਨਟ ਕਾਹਦੇ ਕੀ ਪਾਉਂਦੇ, ਕਿਹੋ ਜਿਹੇ ਨਟ ਹੁੰਦੇ, ਕੱਚੇ ਹੁੰਦੇ ਆ, ਪੱਕੇ ਹੁੰਦੇ, ਕਿਹੋ ਜਿਹੇ ਹੁੰਦੇ ਆ?
ਪੱਕੇ ਨਟ ਪਾਉਣੇ ਜੀ, ਮੰਨ ਲਓ ਪੂਰੇ ਫੁੱਲ ਹੈਵੀ ਟੈਂਪਰ ਹੁੰਦੇ ਆ। STL company ਜਿਹੜੀ ਆਪਣੀ ਪੰਜਾਬ ਦੇ ਵਿੱਚ ਸਭ ਤੋਂ ਸਿਰੇ ਦੀ ਕੰਪਨੀ ਆ, ਉਸ ਕੰਪਨੀ ਦੇ ਸਾਰੇ ਟੋਟਲੀ ਮਸ਼ੀਨ ਦੇ ਨਟ ਬੋਲਟ ਉਸੇ ਕੰਪਨੀ ਦੇ ਲੱਗਦੇ ਆ।
ਜੀ। ਕਿਉਂਕਿ ਇਹਨੇ ਰਿਪੇਅਰ ਮਤਲਬ ਇਹਦੇ ਤੇ ਧੱਕਾ ਬਹੁਤ ਹੋਣਾ ਹੁੰਦਾ ਮਸ਼ੀਨ ਨਾਲ ਹਨਾ।
ਬਹੁਤ ਧੱਕਾ ਹੁੰਦਾ ਜੀ, ਤੇ ਉਹ ਮਾੜਾ ਨਟ ਨਹੀਂ ਚੱਲਦਾ ਮਸ਼ੀਨ ਤੇ। ਇਸ ਲਈ ਜਿਹੜਾ STL company ਦੇ ਨਟ ਆ, ਮੰਨ ਲਓ ਇਹ ਨਟ ਖਰਾਬ ਨਹੀਂ ਹੁੰਦੇ, ਨਾ ਤਾਂ ਸਲਿੱਪ ਹੋਣ ਜੀ ਇਹ, ਤੇ ਨਾ ਹੀ ਕਦੇ ਇਹਨਾਂ ਟੁੱਟਣ ਦੀ ਸ਼ਿਕਾਇਤ ਆਉਂਦੀ ਆ।
ਹੂੰ ਹੂੰ ਜੀ। ਤੇ ਜੇ ਕੋਈ ਵੀ ਸੱਜਣ ਚਾਹੁੰਦਾ ਬਾਈ ਮਸ਼ੀਨ ਖਰੀਦਣੀ ਬਾਈ ਹੁਣਾਂ ਤੋਂ, ਮਾਲਾ ਕਲਾਂ ਪਿੰਡ ਬਾਘੇ ਪੁਰਾਣੇ ਦਾ, ਮੁੱਦਕੀ ਏਰੀਏ ਦਾ, ਮੋਗੇ ਏਰੀਏ ਦਾ, ਫਰੀਦਕੋਟ ਏਰੀਏ ਦਾ ਮਤਲਬ ਪਿੰਡ ਆ ਆਪਾਂ ਕਹਿ ਲਈਏ ਵੀ ਇਸ ਏਰੀਏ ਦੇ ਵਿੱਚ ਅਸੀਂ ਖੜੇ ਆ। ਮਾਲਾ ਕਲਾਂ ਪਿੰਡ ਹੈ। ਬਾਈ ਹੁਣਾਂ ਦਾ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਬੜੇ ਪਿਆਰੇ ਸੱਜਣ ਆ, 5-6 ਸਾਲਾਂ 'ਚ ਇਹਨਾਂ ਦਾ ਬੜਾ ਚੰਗਾ ਰੈਪੂਟੇਸ਼ਨ ਕਮਾਇਆ ਹੋਇਆ ਆਪਣੇ ਏਰੀਏ ਦੇ ਵਿੱਚ। ਜੇ ਕੋਈ ਵੀ ਸੱਜਣ ਇਹਨਾਂ ਤੋਂ ਕੰਮ ਕਰਾਉਣਾ ਚਾਹੁੰਦਾ ਤਾਂ ਬਾਈ ਹੁਣਾਂ ਦੇ ਨਾਲ ਸੰਪਰਕ ਤੁਸੀਂ ਕਰ ਸਕਦੇ। ਵੀਰੇ ਇਕੱਲੀ ਮਸ਼ੀਨ ਹੀ ਦਿੰਦੇ ਆ ਕਿ ਨਾਲ ਇਹਦੇ ਉਹ ਟੋਕਰੀ ਜੀ ਵੀ ਲਾ ਦਿੰਦੇ ਆ, ਰਿਵਰਸ ਕਿੱਟ ਜਿਹੜੀ?
ਨਹੀਂ, ਸਾਰੀ ਫੁੱਲ ਕਿੱਟ ਦਿੰਦੇ ਜੀ। ਮਸ਼ੀਨ ਹੋ ਗਈ ਆਪਣੇ, ਇੱਕ ਟੋਕਰੀ ਲੱਗਦੀ ਬਾਕਟ, ਇਹ ਟਰੈਕਟਰ ਦੇ ਉੱਪਰ ਲੱਗਣੀ ਆ, ਤੇ ਟਰੈਕਟਰ ਨੂੰ ਬੈਕ ਸਾਈਡ ਚੱਲਣ ਨੂੰ ਜਿਹੜੀ ਰਿਵਰਸ ਕਿੱਟ ਲੱਗਣੀ, ਉਹ ਵੀ ਇੱਥੇ ਮੰਨ ਲਓ ਸਾਡੇ ਕੋਲੇ ਸੁਵਿਧਾ।
ਮਤਲਬ ਟੋਟਲ ਕੰਮ ਕਰ ਦਿੰਦੇ ਆ।
ਹਾਂ, ਟੋਟਲ ਕੰਮ ਕਰਕੇ ਦਿੰਦੇ ਜੀ।
ਕੱਟ ਲਓ।